ਮੇਰਾ ਨਾਮ ਆਇਆ ਕਮਲਾ ਦੇਵੀ ਪਿੰਡ ਦਾ ਨਾਮ ਪਖਵਲ ਕੁੱਲੀਆਂ ਪਰਤਨਾ ਇਦਾਂ ਹੀ ਹੈ ਕਿ ਮੇਰਾ ਤਾਂ ਸਾਰਾ ਸਮਾਨ ਕੱਢ ਕੇ ਲੈ ਗਏ ਉਹ ਠੀਕ ਹੈ ਮਹਾਰਾਜ ਦੇ ਮੰਦਰ ਦੇ ਵਿੱਚ ਦਸਵੰਤ ਰੱਖੀ ਦੀ ਉਹ ਵੀ ਲੈ ਕੇ ਕੱਢ ਗਏ ਆਪਣੇ ਪੈਸੇ ਵੀ ਆਪਣੇ 8-9000 ਰੁਪਏ ਮੇਰਾ 9000 ਰੁਪਏ ਦਾ ਉਹ ਵੀ ਲੈ ਕੇ ਕੱਢ ਗਏ ਤੇ ਬਾਕੀ ਐਲਸੀਡੀ ਲੈ ਕੇ ਲਾ ਕੇ ਹੋਰ ਪੁੱਤ ਮੈਂ ਸਮਾਨਾ ਜ ਕੋਈ ਚੱਕ ਨਹੀਂ ਕੀਤਾ ਟਰੰਕ ਕੋਲੇ ਟਰੰਕ ਦੀ ਵਿੱਚ ਵੀ ਚਾਦਰਾਂ ਕੱਢ ਕੇ ਲੈ ਗਏ ਤੇ ਬੋਰੀਆਂ ਜਿਹੜੀਆਂ ਸੀ ਨਾ ਉਹ ਉੱਪਰ ਕਰ ਗਏ ਨੇ ਨਹੀਂ ਅਸੀਂ ਘਰ ਨਹੀਂ ਆ ਗਏ ਪੁੱਤ ਅਹੀਂ ਪਹਿਲਾ ਅੰਬਰਸਰਗੇ ਦੇ ਅੰਬਰਸਰੋ ਸਾਮੀ ਐ ਦੋ ਹੀ ਦਿਨ ਅਹੀਂ ਉਦਰੀ ਰਾਤ ਅਹੀਂ ਕੁੜੀ ਗੁੜ ਵੱਡੀ ਕੋ ਚਲ ਗਈਆਂ ਕੁਲੀ ਸੇਗ ਵੇ ਤਾਂ ਅਹੀਂ ਉਧਰੋਂ ਆਏ ਆ ਉਹ ਕਹਤੋ 2 ਸਾਲ ਸਾਡੀ ਇੱਕ ਚੈਨੀ ਤੇ ਦੋ ਮੁੰਦਰੀਆਂ ਲੈ ਗਈਆਂ ਦੋ ਤਿੰਨ ਸਾਲ ਹੋ ਗਿਆ ਤਿੰਨ ਕਣ ਚਾਰ ਪੰਜ ਜੀ ਹੋ ਗਿਆ ਗੁੜਿਆਡੇ ਹੁੰਦੇ ਕਾਕੇ ਦੇ ਹੋਣ ਵਾਲੀ ਦੂਸਰੀ ਵਾਰੀ ਚੋਰੀ ਹੋਈ ਆ ਆਹੀ ਗਰੀਬ ਬੰਦਿਆਂ ਲੁੱਟੇ ਗਏ ਆ ਤੇ ਨੋਵਾ ਪੁੱਤਰਾ ਝੜਕਾ ਖਾਣ ਚੁੱਕੇ ਰਹਿ ਗਏ ਆ ਹੋਰ ਸਾਡੀ ਮੰਗ ਕੀ ਹੋਣੀ ਆ ਕੋਈ ਆਕੇ ਸਾਡੀ ਕੋਈ ਜੀਤੋ ਥੋੜੀ ਆ ਬੱਚਿਆਂਗੇ ਕੋਈ ਇਤਨੀ ਹੈਗੀ ਤੋ ਰੋਟੀ ਨਹੀਂ ਪੂਰੀ ਹੋਣੀ ਤੇ ਨਸਮਾਨੇ ਕਿੱਥੋਂ ਪੈਦਾ ਕਰ ਸਕਨੇ ਆ ਢਿਆੜੀਦਰ ਬੰਦਾ ਢਿਆੜੀਦਰ ਬੰਦਾ ਹੀ ਹੈ ਦੀ ਉਮਰ ਢਿਆੜੀ ਲਾਂਦੀ ਰੇਮਚੰਦ ਮਿਹਨਤ ਕਰਨ ਨੇ ਸੀ ਬਾਹਰ گئے ਦੇ ਸਵੇਰੇ ਆ ਗਏ 6 ਵਜੇ ਆ ਕੇ ਦੇਖਿਆ ਤਾਲਾ ਟੁੱਟੇ ਪਏ ਸਾਡੇ ਸਾਰੇ ਟੁੱਟੇ ਪਏ ਦੇਖੋ ਰੇ ਕਪੌਛੇ ਗਏ ਸੇ ਘਰ ਕੇ ਸਾਨੂੰ ਕੁਝ ਦੱਸਣ ਮਿਲ ਸਕਦਾ ਕੋਈ ਮਿਲਣਾ ਕੀ ਹੁਣ ਐਲ ਡੀ ਆ ਸਾਡਿਓ ਲੈ ਗਿਆ 9000 ਰੁਪਏ ਨਗਦੀ ਉਹ ਲੈ ਗਿਆ ਕੋਈ ਕਪੜੇ-ਕਪੜੇ ਲੈ ਗਿਆ ਹੋਰ ਬਾਕੀ ਸਮਾਨ ਪਿਆ ਰਿਹਾ ਹੁਣ ਦੇਖੋ ਕੌਣ ਕੀ ਪਿਆ ਇੱਥੇ ਕੀ ਨਹੀਂ ਆਈ ਆਈ ਹੱਥ ਨਹੀਂ ਲਗਾਇਆ ਵੀ ਉੱਥੇ ਹੀ ਖਲਾਰਾ ਪਿਆਦਾ ਮੈਂ ਨਰਾਇਣ ਰਣੀ ਐ ਤੇ ਉਧਰ ਘੇੜ ਖੁੱਲਾ ਹੀ ਦਾ ਆਇਆ ਪ੍ਰਕਾਰ ਹੀ ਰੋਟੀਆਂ ਦੇ ਭਾਂਡੇ ਦਾ ਹੁਣ ਤਾਂ ਪਤਾ ਨਹੀਂ ਲੱਗੇ ਦਰਾਨੀ ਮੇਰੀ ਉਹਨਾਂ ਨੇ ਦੱਸਿਆ ਵੀ ਤੁਹਾਡਾ ਬੂਆ ਜੰਧਰਾ ਸਿੰਘ ਟੱਹਾ ਆ ਤੁਸੀਂ ਦੇਖਿਆ ਨਹੀਂ ਮਾਹੀ ਨੀ ਗੁਰਦੇ ਤਾ ਨੋਦਲੇ ਪਾਸ ਪਰਲੇ ਪਾਸੇ ਮਾਰੇ ਹੀ ਪਿਰੋਲਾ ਪੈਦਾ ਉਹਦਰ ਬੰਦੇ ਆਏ ਬੰਦੇ ਆਏ ਦੇ ਤੇ ਗੋਣੇ ਕੀਤੇ ਨਿਆਣੇ ਨਿਕਨੇ ਬੱਚੇ ਹੀ ਆਪਣੇ ਘਰ ਹੀ ਰੇ ਅੱਗਿਆ ਹੀ ਦੇਖਿਆਣ ਕਿਤੇ ਪੇਟੀ ਦੇ ਕੁੰਡੇ ਵੀ ਫੁੱਲੇ ਪੇਟੀ ਖੁੱਲੀ ਬੂਆ ਸੋਇਰਾ ਵੀ ਉੱਤੇ ਖੁੱਲਾ ਬੋਦਰਾਜ ਉਹਦਾ ਨਾ ਆਇਆ ਤੇ ਚੰਦਗਾਰਾਂ ਦੇ ਪੰਜਾਬ ਪੁਲਿਸ ਚ ਨਾ ਰਹਾ ਗਏ ਉਹਨਾਂ ਨੂੰ ਸਾਰੇ ਢਾਰ ਹੈਗਾ ਸਾਰੇ ਘਰਾਂ ਚ ਚਾਂਤੀ ਮਾਰ ਕੇ ਗਏ ਨਾ ਉੱਧਾ ਪੈਰੇ ਲੱਗਣੇ ਚਾਹੀਦੇ ਇਹਦੇ ਵਿੱਚ ਉਹ ਕੋੜੀ ਹੁਣ ਚਾਹੀਦੀ ਵੀ ਕੀ ਗੱਲ ਹੈ ਕਿ ਕਿੱਥੋਂ ਬਾਹਰ ਬੰਦੇ ਕਿੱਦਾਂ ਆ ਗਏ ਅੜ ਪਿੰਡਾਂ ਵਿੱਚ 4 ਇਹ ਕਿਹੜਾ ਕੰਮ ਹੋਇਆ ਨਹੀਂ ਕਦੇ ਹੜ ਪਿੰਡਾਂ ਵਿੱਚ ਘਰਾਂ ਵਿੱਚ ਨਹੀਂ ਹੋਇਆ ਕਦੀ ਵੀ ਬਾਹਰ ਮੰਦਰ ਮੰਦਰ ਜੰਦਰੇ ਹਾਂ ਪਰ ਸਤਪਾਲ ਜੇ 5 ਵਜੇ ਉੱਠਿਆ ਆਪਾਂ ਸਵੇਰੇ ਬੱਚੇ ਵੀ ਉੱਠੇ ਬਾਦਮ ਦੇਖ ਕੇ ਤੇ ਸਾਹਮਣੇ ਦੁ ਰਾਜਾ ਖੁੱਲਾ ਹੈ ਗੜਾ ਐ ਦੁ ਰਾਜਾ ਖੁੱਲਾ ਹੀ ਜੇ ਤੇ ਉਪਰ ਪੌੜੀ ਰਸਤੇ ਤਾਂ ਕਿਹਾ ਵੀ ਆਏ ਹੁਣੇ ਪਟੇ ਨੇ ਜਾਣਾ ਹੈ ਵੱਡੀ ਸਵੇਰੇ ਤਾਂ ਹੀ ਉਹਦੇ ਭਲੇਖੇ ਵੀ ਉੱਪਰੋਂ ਹੀ ਆਏ ਹੋਣੇ ਆ ਤੇ ਜੇ ਲੋਨਾਂ ਨੂੰ ਪੁੱਛਣਗੇ ਉਹ ਕਹਦੇ ਆਪਾਂ ਆਏ ਨਹੀਂ ਹਾਂਗੇ ਉਦੇ ਬਾਅਦ ਫਿਰ 7:00 ਵਜੇ ਪਰਲੇਮੈਂਟ ਜਿਹੜੇ ਦੇਖਿਆ ਕਹਿੰਦੇ ਵੀ ਤੇ ਚੋਰੀ ਹੋ ਗਈ ਜੀ ਤੇ ਸਾਨੂੰ ਫਿਰ ਡਾਟ ਵੀ ਹੋ ਸਕਦਾ ਬੰਦੇ ਸਾਡੇ ਵੀ ਪੈ ਮਾਰ ਗਏ ਲੱਗਾ ਹੋ ਸਕਦਾ ਲੱਗ ਗਿਆ ਆਨ ਗੁਆਂਢ ਉੱਠੇ ਹੁੰਦੇ ਉਹ ਚੱਲ ਗਏ ਹੁਣ